ਪੰਜਾਬ ਦੇ ਵਿੱਚ ਔਰਤਾਂ ਨੂੰ ਬੱਸ ਦਾ ਸਫ਼ਰ ਫ੍ਰੀ ਆ, ਤਾਂ ਇਸ ਬੱਸ ਸਫ਼ਰ ਦੇ ਨਾਲ ਨਾਲ ਕਈ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤਾਂ ਜਿਸ ਦੇ ਵਿੱਚ ਕੰਡਕਟਰ ਜਿਹੜਾ ਔਰਤਾਂ ਦੇ ਨਾਲ ਬਦਸਲੂਕੀ ਕਰਦਾ ਨਜ਼ਰ ਆਉਂਦਾ ਹੁੰਦਾ ਹੈ। ਤਾਂ ਹੁਣ ਇੱਕ ਮਾਮਲਾ ਨਵਾਂ ਆਇਆ ਹੈ, ਜੋ ਕਿ ਅੰਮ੍ਰਿਤਸਰ ਡਿਪੂ ਦੀ ਬੱਸ ਲੁਧਿਆਣਾ ਲਈ ਨਿਕਲੀ ਸੀ। ਜਦੋਂ ਲੁਧਿਆਣਾ ਤੋਂ ਦੁਬਾਰਾ ਜਲੰਧਰ ਵੱਲ ਦਾ ਰੂਟ ਚੱਲਦਾ ਹੈ, ਤਾਂ ਇਸ ਰੂਟ ਦੇ ਵਿੱਚ ਇੱਕ ਔਰਤ ਵੱਲੋਂ ਕੰਡਕਟਰ ਦੇ ਥੱਪੜ ਜੜ ਦਿੱਤਾ ਜਾਂਦਾ। ਆਖਿਰਕਾਰ ਇਹ ਮਾਮਲਾ ਕਿਉਂ ਹੈ, ਕਿਉਂ ਇੱਥੇ ਤੱਕ ਨੌਬਤ ਪਹੁੰਚੀ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਡਿਪੂ ਦੀ ਇਹ ਸਰਕਾਰੀ ਬੱਸ ਸੀ, ਜਿਸ ਦੇ ਵਿੱਚ ਜਿਹੜੇ ਕਾਫੀ ਸਵਾਰੀਆਂ ਸਵਾਰ ਸਨ, ਜੋ ਕਿ ਲੁਧਿਆਣਾ ਤੋਂ ਜਿਹੜਾ ਆ ਜਲੰਧਰ ਵੱਲ ਦੀ ਰੂਟ ਚੱਲ ਰਿਹਾ ਸੀ। ਤਾਂ ਲੁਧਿਆਣਾ ਬਾਈਪਾਸ ਲਈ ਕੁਝ ਔਰਤਾਂ ਇਸ ਬੱਸ ਦੇ ਵਿੱਚ ਚੜ੍ਹਦੀਆਂ ਨੇ, ਤਾਂ ਜਦੋਂ ਬੱਸ ਦੇ ਕੰਡਕਟਰ ਵੱਲੋਂ ਉਹਨਾਂ ਤੋਂ ਟਿਕਟ ਮੰਗੀ ਜਾਂਦੀ ਹੈ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਲੁਧਿਆਣਾ ਬਾਈਪਾਸ ਦੀਆਂ ਟਿਕਟਾਂ ਕੱਢ ਦਿੱਤੀਆਂ ਜਾਣ। ਤਾਂ ਜਦੋਂ ਕੰਡਕਟਰ ਵੱਲੋਂ ਕਿਹਾ ਗਿਆ ਕਿ ਉੱਥੇ ਸਾਡਾ ਸਟੇ ਨਹੀਂ ਹੈ, ਸਾਡਾ ਬੱਸ ਸਟਾਪ ਉੱਥੇ ਨਹੀਂ ਹੈ, ਤਾਂ ਉਹ ਜਿਹੜੀ ਆ ਇਸ ਨੂੰ ਟਿਕਟਾਂ ਦੇਣ ਦੇ ਵਿੱਚ ਨਹੀਂ ਸਹਿਮਤ। ਤਾਂ ਔਰਤ ਵੱਲੋਂ ਬਦਸਲੂਕੀ ਕੀਤੀ ਗਈ, ਤਾਂ ਔਰਤ ਵੱਲੋਂ ਕੰਡਕਟਰ ਦੇ ਉੱਤੇ ਜਿਹੜਾ ਕਿ ਥੱਪੜ ਜੜ ਦਿੱਤਾ। ਤਾਂ ਇਹ ਬਦਸਲੂਕੀ ਜਿਹੜੀ ਹੈ ਪੀਆਰਟੀਸੀ ਬੱਸ ਦੇ ਕੰਡਕਟਰ ਦੇ ਨਾਲ ਔਰਤਾਂ ਵੱਲੋਂ ਕੀਤੀ ਗਈ ਹੈ। ਤਾਂ ਪਬਲਿਕ ਪੂਰੀ ਤਰ੍ਹਾਂ ਪਰੇਸ਼ਾਨ ਸੀ। ਇਸ ਰਿਪੀਟ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਬਦਸਲੂਕੀ ਦੇ ਕਾਰਨ ਬੱਸ ਨੂੰ ਰਾਹ ਵਿੱਚ ਰੋਕ ਦਿੱਤਾ ਗਿਆ, ਤਾਂ ਜਿਸ ਤੋਂ ਬਾਅਦ ਲਗਾਤਾਰ ਹੰਗਾਮਾ ਸ਼ੁਰੂ ਹੋ ਗਿਆ, ਮਾਹੌਲ ਭਖ ਗਿਆ, ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਤਾਂ ਉੱਥੇ ਹੀ ਪ੍ਰਤੱਖਦਰਸ਼ੀਆਂ ਨੇ ਸਾਰੀ ਜਿਹੜੀ ਹੈ ਇਹ ਘਟਨਾ ਨੂੰ ਬਿਆਨ ਕੀਤਾ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਡਰਾਈਵਰ ਤੇ ਕੰਡਕਟਰ ਦੀ ਕੋਈ ਗਲਤੀ ਨਹੀਂ ਹੈ, ਔਰਤਾਂ ਵੱਲੋਂ ਹੀ ਬਦਸਲੂਕੀ ਕੀਤੀ ਗਈ ਹੈ। ਜਦੋਂ ਕੰਡਕਟਰ ਵੱਲੋਂ ਟਿਕਟ ਨਾ ਦੇਣ ਦੇ ਲਈ ਕਿਹਾ ਗਿਆ, ਤਾਂ ਔਰਤ ਵੱਲੋਂ ਵਗਾ ਕੇ ਕੰਡਕਟਰ ਦੇ ਪਰਸ ਮਾਰਿਆ ਗਿਆ ਤੇ ਹੋਰ ਜਿਹੜੇ ਆ ਬਦਸਲੂਕੀ ਕੀਤੀ ਗਈ ਹੈ। ਤਾਂ ਜਿਸ ਦੇ ਕਾਰਨ ਅੱਜ ਸਾਨੂੰ ਇੱਥੇ ਰਾਹ ਦੇ ਵਿੱਚ ਰੁਕਣਾ ਪੈ ਰਿਹਾ, ਖੱਜਲ ਖਰਾਬੀ ਹੋ ਰਹੀ ਹੈ। ਹਰ ਇੱਕ ਨੇ ਆਪਣੇ ਜ਼ਰੂਰੀ ਜ਼ਰੂਰੀ ਕੰਮ ਤੇ ਜਾਣਾ ਹੁੰਦਾ ਹੈ, ਪਰ ਇੱਥੇ ਰਾਹ ਦੇ ਵਿੱਚ ਜਾਮ ਲਗਾ ਦਿੱਤਾ ਗਿਆ। ਜੋ ਵੀ ਦੋਸ਼ੀ ਹਨ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ। ਤਾਂ ਹੁਣ ਮਾਮਲਾ ਜਿਹੜਾ ਭਖਿਆ ਹੋਇਆ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਜਿਹੜੇ ਨੇ ਉਹ ਔਨ ਰੋਡ ਦੇ ਉੱਤੇ ਜਿਹੜਾ ਪੁਲ ਦੇ ਉੱਤੇ ਖੜੇ ਹੋਏ ਨੇ। ਤਾਂ ਅੱਤ ਦੀ ਗਰਮੀ ਪੈ ਰਹੀ ਹੈ, ਤਾਂ ਲੋਕ ਜਿੱਥੇ ਆਪਣੇ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਸਨ, ਪਰ ਰਾਹ ਦੇ ਵਿੱਚ ਵਿਘਨ ਪੈ ਗਿਆ ਤੇ ਰਾਹ ਦੇ ਵਿੱਚ ਇਹ ਬੱਸ ਨੂੰ ਖੜਾ ਦਿੱਤਾ ਗਿਆ। ਤਾਂ ਕੰਡਕਟਰ ਵੱਲੋਂ ਵੀ ਆਪਣੀ ਹੱਡਬੀਤੀ ਦੱਸੀ ਗਈ ਹੈ, ਕਿਹਾ ਗਿਆ ਵੱਡੇ ਇਲਜ਼ਾਮ ਉਹਨਾਂ ਔਰਤਾਂ ਤੇ ਲਗਾਏ ਗਏ ਨੇ ਕਿ ਉਸ ਦਾ ਜਿਹੜਾ ਬੈਗ ਹੈ ਉਹ ਵੀ ਗਾਇਬ ਹੈ ਅਤੇ ਉਸ ਦੇ ਵਿੱਚੋਂ ਜੋ ਪੈਸੇ ਸਨ ਉਹ ਵੀ ਜਿਹੜੇ ਨੇ ਉਹ ਗਾਇਬ ਨੇ। ਤਾਂ ਕੀ ਹੋਰ ਮਾਮਲਾ ਜਿਹੜਾ ਸਾਰਾ ਹੈ, ਉਹ ਤੁਸੀਂ ਖੁਦ ਆਪ ਦੇਖ ਲਓ।
ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ? ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਵੀ ਤੁਸੀਂ ਉੱਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ, ਹਾਂਜੀ, ਹਾਂਜੀ।
ਉਹਨੇ ਕਹਿਤਾ।
ਅੱਛਾ, ਇਹ ਗੱਲ ਕਹੀ ਉਹਨੇ? ਠੀਕ ਹੈ, ਕੰਡਕਟਰ ਨੂੰ?
ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੋਂ।
ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਲੇਕਿਨ ਨੋ
ਸਾਈਡ ਤੇ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਹੱਥੋਂ ਪਾਈ ਹੋ ਗਈ, ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰਿਆ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕਿਹਾ
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾਇਆ।
ਮੁਲਾਜ਼ਮ ਕਿਹੜਾ ਗੱਲ ਕਰੋ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ ਨਹੀਂ ਹੁੰਦੀ। ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ।
ਕੀ ਨਾਮ ਸੀਗਾ?
ਹਾਂ ਬਈ, ਇਹ ਅੰਮ੍ਰਿਤਸਰ ਤੋਂ ਆਈ ਹੈ ਸਵੇਰੇ ਗੱਡੀ ਚੱਲ ਕੇ।
ਹਾਂਜੀ।
ਤੇ ਅੰਮ੍ਰਿਤਸਰ ਲੁਧਿਆਣੇ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ।
ਹਾਂ।
ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਯਾਰ।
ਹਾਂ, ਹਾਂ।
ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਹਰਾਮੀ ਦਾ ਕੁੱਤਾ ਬਾੜਾ ਬੋਲਣ ਲੱਗ ਗਿਆ ਤੇ ਉਸ ਤੋਂ ਬਾਅਦ ਥੱਪੜ ਮਾਰਿਆ ਨਾਲ ਕਿ ਨਹੁੰ। ਹਾਂਜੀ, ਹਾਂਜੀ। ਤੁਸੀਂ ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ। ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ?
ਤੇ ਮੈਂ ਅੱਛਾ। ਹੱਥੋਂ ਪਾਈ ਕਰਕੇ ਮੇਰਾ, ਹਾਂਜੀ, ਹਾਂਜੀ। ਆਹ ਮੇਰੇ ਟਿਕਟਾਂ ਮੈਂ ਸਵਾਰੀਆਂ ਨੇ ਫੜ ਚੁੱਕਿਆ। ਆਹ ਜਿਹੜੇ ਜਲੰਧਰ ਦੇ ਸਾਡੀ ਜਾਣੀਆਂ ਸੀਗੀਆਂ, ਆਹ ਗੱਡੀਆਂ ਟਿਕਟਾਂ ਨੇ।
ਜੀ, ਜੀ, ਜੀ।
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ।
ਐਸਬੀਐਸ ਨਗਰ, ਸਰਾਭਾ ਨਗਰ ਰਹਿਣ ਵਾਲਾ ਜੀ।
ਹਾਂਜੀ। ਚੁੱਪ ਕਰ ਜਾਓ ਯਾਰ ਇੱਕ ਮਿੰਟ।
ਮੈਂ ਜਲੰਧਰ ਜਾਣ ਵਾਸਤੇ 10 ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਤੇ ਪੁਲ ਦੇ ਉੱਤੇ ਨਿਕਲੀ, ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ, ਬਾਈ ਨੇ ਕਿਹਾ ਟਿਕਟ ਲਓ।
ਹਾਂਜੀ।
ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ। ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾ ਦਿਓ। ਇਹ ਬਾਈਪਾਸ ਨਹੀਂ ਜਾਣੀ। ਅੱਗੋਂ ਉਹਨੇ ਗਾਲ ਕੱਢੀ, ਕਹਿੰਦੀ ਹਰਾਮੀਆਂ ਚਾਰਾਂ ਨੇ ਗਾਲਾਂ ਕੱਢੀਆਂ।
ਅੱਛਾ ਜੀ।
ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ। ਹਾਂ। ਤਿੰਨ ਚਾਰ ਬੰਦਿਆਂ ਨੇ ਰੋਕਿਆ।
ਖੁੰਡਾ ਮਾਰੀਆਂ ਨੇ।
ਜਨਾਨੀ ਨੇ ਘਸੁੰਨ ਮਾਰੇ, ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਇਹਦੇ, ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ, ਸਾਰੀ ਪਬਲਿਕ ਹੈਰਾਨ ਦਾ ਕੋਈ ਕਸੂਰ ਨਹੀਂ ਸਾਰਾ ਕਸੂਰ ਬਾਕੀ ਹੋਰ ਜਨਾਨੀਆਂ 10 ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨ੍ਹਾ ਕੀਤਾ, ਨਹੀਂ ਮੰਨੀ ਉਹ।
ਸਾਰੇ ਪੀਆਰਟੀ ਜੀ, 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 ਜੀ। ਮੈਂ ਦੇਖਿਆ ਜੀ। ਜੀ, ਬਹੁਤ ਬਹੁਤ ਸ਼ੁਕਰੀਆ।
ਮੇਰੀ ਗੱਲ ਸੁਣ, ਉਹਨੂੰ ਮੁੰਸ਼ੀ ਨੂੰ ਫੋਨ ਕਰਕੇ ਉਹਨੂੰ ਭੇਜੇ ਲੇਡੀ ਕਾਂਸਟੇਬਲ ਨੂੰ। ਇਹ ਉਹੀ ਚਮੜੀਆਂ ਹੋਈਆਂ ਨੇ। ਤੁਸੀਂ ਲੈਣ ਆਏ ਹੋ ਨਾ? ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ, ਕਿਹਦੇ ਮਾਰੀ, ਕਿਹਦੇ ਆ?
ਕੰਡਕਟਰ ਦੇ, ਆਹ ਕੰਡਕਟਰ ਕਿੱਥੇ ਆ ਵੀਰ?
ਇੱਕ ਮਿੰਟ ਵੀਰ ਜੀ, ਮੈਂ ਸਵਾਰੀ, ਮੈਂ ਜਲੰਧਰ ਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਈ ਜੀ, ਬਾਈ ਜੀ, ਗੱਲ
ਆ ਮਾਤਾ ਖੜੀ, ਮਾਤਾ ਨੂੰ ਪੁੱਛੋ ਜੀ।
ਉਹ ਇੱਕ ਮਿੰਟ ਯਾਰ, ਬਾਈ ਜੀ, ਗੱਲ ਇਹ ਹੋਈ ਆ, ਅਸੀਂ ਵੀ ਮੈਂ ਜਲੰਧਰ ਜਾਣਾ, ਇੱਥੋਂ ਚੜ੍ਹਿਆ। ਇਹਨੇ ਕਿਹਾ ਬੀਬੀ, ਇਹਨਾਂ ਨੇ ਪੁੱਛਿਆ ਟਿਕਟਾਂ ਲਓ। ਪਰਚਾ ਕਰਾਓ। ਕਹਿੰਦੇ ਅਸੀਂ ਜਾਣਾ ਬਾਈਪਾਸ। ਉਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਉੱਤਰ ਜਾਓ ਤੁਸੀਂ, ਬਾਈਪਾਸ ਨਹੀਂ ਜਾਣੀ। ਇਹਨੇ ਗਾਲਾਂ ਕੱਢੀਆਂ।
ਇਹਨੇ ਗਾਲਾਂ ਕੱਢੀਆਂ, ਉਦੋਂ ਹੱਥ ਚੱਕਿਆ, ਗਲਤੀ ਇਹਨਾਂ ਦੀ, ਇਹਦੀ ਕੋਈ ਕਸੂਰ ਨਹੀਂ, ਮਾਰਿਆ ਤੇ।
ਥੱਲੇ ਉਤਾਰਨ ਲੱਗੇ, ਕਹਿੰਦੇ ਤੁਸੀਂ ਰੋਡ ਦੇ ਉੱਤੇ ਥੱਲੇ ਉਤਰੋ।
ਕਿਉਂ ਫਿਰ ਉਹ ਠੇਕਾ ਲਿਆ ਉਹਨਾਂ ਦਾ?
ਉਹ ਮਾਤਾ ਖੜੀ ਆ, ਉਹ ਮਾਤਾ ਬੈਠੀ ਆ, ਉਹਨੂੰ ਪੁੱਛ ਲਓ ਸਵਾਰੀ।
ਗੱਡੀ ਵੀ ਲੈ ਜਾਓ ਸਾਡੀ, ਅਸੀਂ ਆਪੇ।
ਲੈ ਕੇ ਜਾਓ ਜੀ, ਪਤਾ ਲੱਗੇ ਇਹਨਾਂ ਨੂੰ।
ਉਹਨਾਂ ਥਾਣੇ ਚੱਲੋ, ਸਾਰਿਆਂ ਨੂੰ ਪਤਾ ਲੱਗੇ।
ਬਾਈ, ਇੱਕ ਮਿੰਟ, ਕੀ ਨਾਮ ਹੈ ਤੁਹਾਡੇ ਕੋਲ? ਮਾੜਾ ਦੱਸ ਦੀ ਯਾਰ।
10 ਗੁਣਾ ਨਾਲ ਥੋੜੀ ਬਕਸਾ ਕੀ ਆ ਪਾਉਗਾ ਮੇਰਾ? ਲੱਖ ਰੁਪਏ ਦਾ ਬਕਸਾ, ਕਮਾਲ ਹੋ ਗਈ ਯਾਰ।
ਕੰਡਕਟਰ ਸਾਹਿਬ, ਬਾਈਪਾਸ ਉਤਰਨਾ, ਬਾਈਪਾਸ ਕਿਹੜਾ ਅੱਡਾ ਹੈਗਾ?
ਬਾਈਪਾਸ ਦਾ ਦੱਸੋ
ਬਾਈ ਜੀ, ਨਾਲ ਤਾਂ ਪਰਚਾ ਕਰੋ, ਨਾਲ ਸਾਰੇ।
ਇੱਥੇ ਨਾ ਰਜੈਂਟਾ ਹੋਟਲ ਨਹੀਂ ਜਿਹੜਾ, ਰਜੈਂਟਾ ਹੋਟਲ ਨਹੀਂ ਜਿਹੜਾ।
ਪਰਚਾ ਦਰਜ ਹੋਏਗਾ।
ਤੁਸੀਂ ਇੱਥੇ ਉਤਰ ਜਾਓ। ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਹੋ ਗਈ। ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਕਿ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ, ਹਾਂਜੀ, ਹਾਂਜੀ।
ਉਹਨੇ ਕਹਿਤਾ।
ਅੱਛਾ, ਇਹ ਗੱਲ ਕਹੀ ਉਹਨੇ? ਹਾਂ। ਠੀਕ ਹੈ, ਕੰਡਕਟਰ ਨੂੰ?
ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੇ।
ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਲੇਕਿਨ ਨੋ
ਸਾਈਡ ਤੇ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਹੱਥੋਂ ਪਾਈ ਹੋ ਗਈ, ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰੇ ਨਾ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕਿਹਾ
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾਇਆ।
ਮੁਲਾਜ਼ਮ ਕਿਹੜਾ ਗੱਲ ਕਰੋ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿੱਕਟ ਨਹੀਂ ਹੁੰਦੀ। ਲੁਧਿਆਣੇ ਤੋਂ ਲੁਧਿਆਣੇ ਦੀ ਟਿੱਕਟ।
ਕੀ ਨਾਮ ਸੀਗਾ?
ਹਾਂ ਬਈ, ਅੰਮ੍ਰਿਤਸਰ ਤੋਂ ਆਈ ਹੈ ਸਵੇਰੇ ਗੱਡੀ ਚੱਲ ਕੇ।
ਹਾਂਜੀ।
ਤੇ ਅੰਮ੍ਰਿਤਸਰ ਲੁਧਿਆਣਾ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ।
ਹਾਂ।
ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਯਾਰ।
ਹਾਂ, ਹਾਂ।
ਤੇ ਬਾਈਪਾਸ ਦੀ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਹਰਾਮੀ ਦਾ ਕੁੱਤਾ ਬਾੜਾ ਬੋਲਣ ਲੱਗ ਗਿਆ ਤੇ ਉਸ ਤੋਂ ਬਾਅਦ ਥੱਪੜ ਮਾਰਿਆ ਨਾਲ ਕਿ ਨਹੁੰ ਦੇਖ ਸਕਦੇ ਤੁਸੀਂ। ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ। ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ?
ਹੱਥੋਂ ਪਾਈ ਕੀਤੀ।
ਤੇ ਮੈਂ ਅੱਛਾ। ਹੱਥੋਂ ਪਾਈ ਕਰਕੇ ਮੇਰਾ, ਹਾਂਜੀ, ਹਾਂਜੀ। ਆਹ ਮੇਰੇ ਟਿਕਟਾਂ ਮੈਂ ਸਵਾਰੀਆਂ ਦੇ ਫੜ ਚੁੱਕਿਆ। ਆਹ ਜਿਹੜੀ ਜਲੰਧਰ ਨੂੰ ਸਾਡੀ ਜਾਣੀਆਂ ਸੀਗੀਆਂ,
ਭਾਈ ਯਾਰ, ਸਾਈਡ ਤੋਂ
ਜੀ, ਜੀ, ਜੀ।
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ।
ਐਸਬੀਐਸ ਨਗਰ, ਸਰਾਭਾ ਨਗਰ ਰਹਿਣ ਵਾਲਾ ਜੀ।
ਹਾਂਜੀ। ਚੁੱਪ ਕਰ ਜਾਓ ਯਾਰ ਇੱਕ ਮਿੰਟ।
ਮੈਂ ਜਲੰਧਰ ਜਾਣ ਵਾਸਤੇ 10 ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਤੇ ਪੁਲ ਦੇ ਉੱਤੇ ਨਿਕਲੀ, ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ, ਬਾਈ ਨੇ ਕਿਹਾ ਟਿਕਟ ਲਓ।
ਹਾਂਜੀ।
ਕਹਿੰਦੇ ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ। ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾਹ ਦਿਓ। ਇਹ ਬਾਈਪਾਸ ਨਹੀਂ ਜਾਣੀ। ਅੱਗੋਂ ਉਹਨੇ ਗਾਲ ਕੱਢੀ, ਕਹਿੰਦੀ ਫਿਰ ਇਹਨਾਂ ਚਾਰਾਂ ਨੇ ਗਾਲਾਂ ਕੱਢੀਆਂ।
ਅੱਛਾ ਜੀ।
ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ। ਹਾਂ। ਤਿੰਨ ਚਾਰ ਬੰਦਿਆਂ ਨੇ ਰੋਕਿਆ।
ਖੁੰਡਾ ਮਾਰੀਆਂ ਨੇ।
ਜਨਾਨੀ ਨੇ ਘਸੁੰਨ ਮਾਰੇ, ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਇਹਦੇ, ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ, ਸਾਰੀ ਪਬਲਿਕ ਹੈਰਾਨ ਹੈ।
ਸਾਰੇ ਪੀਆਰਟੀ ਜੀ, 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 ਜੀ।
ਦਾ ਕੋਈ ਕਸੂਰ ਨਹੀਂ ਸਾਰਾ ਕਸੂਰ ਬਾਕੀ ਹੋਰ ਜਨਾਨੀਆਂ 10 ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨ੍ਹਾ ਕੀਤਾ, ਨਹੀਂ ਮੰਨਿਆ।
ਮੈਂ ਦੇਖਿਆ ਜੀ। ਜੀ, ਬਹੁਤ ਬਹੁਤ ਸ਼ੁਕਰੀਆ।